ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ
ਸਤਿ ਸ਼੍ਰੀ ਅਕਾਲ। ਉਹ ਕੀ ਕਾਪੀਰਾਈਟ ਆ ਜਿਹੜਾ ਯਾਰ ਸਾਗਰ ਦੀ ਬੂਟੀ
ਹਾਂ ਬਾਈ, ਇਹ ਗਾਣਾ ਹੀ ਬਹੁਤ ਮਸ਼ਹੂਰ ਹੋਇਆ ਪਿਆ ਅੱਜ ਕੱਲ ਹੈ ਚਾਚੇ, ਦੇਖ ਲਾ।
ਇਮੀਡੀਏਟਲੀ। ਆਏ ਰੀਲ
ਨਹੀਂ, ਗਾਣੇ ਨੂੰ ਕੋਈ
ਹੂੰ, ਸਤਿ ਸ੍ਰੀ ਅਕਾਲ ਜੀ।
ਭਰੀ ਪਈ ਆ।
ਪੁੱਛਦਾ ਨਹੀਂ ਤਾਂ।
ਉਹ ਚੱਲਦਾ ਹੈ ਕੈਮਰਾ।
ਹਾਂ
ਸਤਿ ਸ੍ਰੀ ਅਕਾਲ ਜੀ। ਆਹੋ ਤਾਂ ਹੀ ਕਹਿੰਦਾ ਮੈਂ, ਲੱਛਣ ਦੇਖਦੇ ਤੁਹਾਡੇ ਵੀਡੀਓ ਬਣਾਉਣ ਵਾਲੇ ਦੇ। ਹਾਂ
ਹਾਂ, ਬਣਦੀ ਆ, ਬਣਦੀ ਆ। ਹੈ ਚਾਚੇ,
ਇਮੀਡੀਏਟਲੀ ਆ ਕੋਈ ਮੇਰੀ
ਹਾਂ
ਆਹ ਗਾਣੇ ਨੂੰ ਕੋਈ ਪੁੱਛਦਾ ਨਹੀਂ ਤਾਂ।
ਮਜਬੂਰੀ, ਮੈਨੂੰ ਛੇਤੀ ਦੇ
ਹਾਂ
ਇਹੋ ਜਿਹਾ ਚਲਾਇਆ ਇੰਸਟਾਗ੍ਰਾਮ ਪਰ
ਡਰਾਈਵਰ।
ਹਾਂ ਹਾਂ
ਆ ਦੋ ਪਹਿਰੇ ਅਜੇ ਨੇ। ਮੈਂ ਕਹਿੰਦਾ ਦੱਦ ਵੱਢੀ ਪਈ ਆ ਤੂੰ, ਆਹ ਦੇਖ ਲੈ, ਐ ਕਰਦੇ ਇੱਕ ਛੱਡ ਕੇ ਦੂਆ ਜਦੇ ਆ ਜਾਂਦਾ।
ਹਾਂ। ਅੱਛਾ,
ਕਲੇਸ਼ ਕਰਾਇਆ ਵਾ ਲੋਕਾਂ ਦਾ।
ਹੋਰ ਕਲੇਸ਼ ਕਰਾਏ ਪਏ ਆ ਜਦੇ ਕਹਿੰਦਾ।
ਉਹਦਾ ਬਦਨਾਮ ਥੱਲੇਦਾਰ ਤੋਂ ਮੀਂਹ ਮੰਗਦਾ ਉਹ।
ਤਾਂ ਹੀ ਤਾਂ ਖੜਾ ਕਰਿਆ ਉੱਪਰ ਨੂੰ ਵੀ ਪਵੇ ਨਾ।
ਉਹ ਅੱਜ ਉਹ ਦੇਖਣ ਲੱਗ ਗਏ ਪ੍ਰੋਜੈਕਟ ਜਵੀ ਵੱਢ ਕੇ ਨਾ ਜਮਾਂ ਹੀ ਫੇਲ ਆ ਤਾਂ ਯਾਰ।
ਹਾਂ, ਕਿਆ ਚੀਜ਼ ਦੀ?
ਇੰਜਣ ਜਾਏ ਪਿੱਛੇ
ਉਹ
ਹਾਂ,
ਪੈਂਤੀ ਹਾਊਸ ਪਾਵਰ ਦਾ ਇੰਜਣ ਆ।
ਜਿਹੜੀ ਕਣਕ ਵੱਢਣ ਵਾਲਾ
ਪੈਂਤੀ ਹਾਊਸ ਪਾਵਰ ਦਾ।
ਨਾ ਕਿੱਥੇ ਲੈਂਦਾ ਦਾ?
ਹਾਂ ਜੀ,
ਕਿਹਦਾ ਦਾ?
ਉਹ ਬਾਈ ਨੇ ਭੇਜਿਆ ਇੰਗਲੈਂਡ ਵਾਲੇ ਜੱਗੇ ਨਾ ਉਹਨਾਂ ਕੋਲ।
ਅੱਛਾ ਅੱਛਾ।
ਉਹ ਕਹਿੰਦੇ ਦੇਖਣਾ ਚਲਾ ਕੇ। ਮੈਂ ਕਿਹਾ ਚੱਲ ਜਵੀ ਉਹ ਵੱਢਣੀ ਆ ਵੀ ਦੇਖ ਲੈਂਦੇ ਆ ਭਾਈ ਨਾਲੇ।
ਹਾਂ,
ਕਹਿੰਦਾ ਜਵੀ ਨੂੰ ਵੱਢ ਕੇ ਦੇਖਿਆ, ਫਿਰ ਉਹਨਾਂ ਨੇ ਕਿਹਾ ਤਾਂ ਵੀ ਇੱਕਣਾ ਆਹ ਇਹਨੂੰ ਟੇਢਾ ਵਢਾ ਦਿਓ, ਪੱਤੀ ਫਾਦੀ ਦੀ।
ਕੱਛ ਮਾ ਪੈਂਦਾ ਏ।
ਨਾ ਨਾ, ਮੋਢੇ 'ਤੇ ਪੈ ਕੇ ਡੰਡਾ ਜਿਹਾ।
ਉਹ ਆਹੋ, ਉਹੀ ਹੋ ਗਿਆ, ਕੱਛ ਮਾ ਮੋਢਾ ਥੱਲੇ ਹੋ ਗਿਆ, ਉਹ ਮੋਢਾ ਕਿਆ ਹੋ ਗਿਆ।
ਹਾਂ, ਨਾ ਨਾ, ਉੱਪਰ ਪੈ ਕੇ ਪਿੱਠ ਪਿੱਠ।
ਆਹੋ, ਫਿਰ ਕੱਛ ਕਿੰਨੀ ਨੂੰ ਆਉਂਦਾ, ਐ ਮਾਰਦੇ ਫਿਰ ਉਹਨੂੰ ਅੱਛੇ ਤੇ
ਨਹੀਂ
ਹਾਂ,
ਐ।
ਇਹਨਾਂ ਦੀ ਕਾਛਰ ਮੋਢੇ ਫਰਕ ਆ। ਚੱਲ ਹਾਂ
ਉਹ ਸੁਣ ਤਾਂ ਲੈ, ਪਿੱਠੂ ਪੈ ਕੇ ਜਾਂ ਪਾ ਕੇ ਨਾ ਐ ਚੱਲਦਾ ਉਹ।
ਹਾਂ, ਅੱਛਾ,
ਚੱਲ ਜਿਵੇਂ ਵੀ ਤੂੰ ਕਹਿੰਦਾ ਡੰਡਾ ਜਿਹਾ ਏ।
ਚੱਲ।
ਫਿਰ ਤੁਸੀਂ ਵੀ ਥੋੜਾ ਹਾਰਡ ਕੰਮ ਛੱਡਤਾ ਪਹਿਲਾਂ ਹੀ ਉਹ
ਉਹ ਸੁਣ ਲਾ, ਫਿਰ ਸਾਰੇ ਕੰਮ ਵਰਤ ਲਏ।
ਪਸੀਨ
ਬਰਸੀਨ ਕੋਲ ਚਲੇ ਗਏ,
ਥੱਲੇ ਕਿਆ ਉਹਦਾ ਤਵਾ ਜਿਹਾ ਹੋਣਾ ਨਾ।
ਥੱਲੇ ਵੀ ਦਵਾ ਆ, ਬਲੇਡ ਵੀ ਤਿੰਨ ਚਾਰ ਤਰ੍ਹਾਂ ਦੇ ਆ, ਸਾਰਾ ਉਹ ਲਾ ਲਾ ਦੇਖ ਲਿਆ ਬਾਈ, ਲੋਟ ਨਹੀਂ ਆਇਆ ਕੰਮ।
ਹਾਂ।
ਹਾਂ,
ਹੂੰ।
ਮੇਰੇ ਤਾਂ ਬਾਅਦ ਮੇਰੀ ਤਾਂ ਜੀਭ ਕਢਾਤੀ ਉਹਨੇ। ਪਰ ਨਹੀਂ, ਉਹ ਹੈ ਹੀ ਨਹੀਂ ਕਾਮਯਾਬ।
ਫਿਰ ਤੁਹਾਨੂੰ ਲਾਉਣਾ ਨਹੀਂ ਆਇਆ। ਹਾਂ
ਪਤਾ ਕਿਆ ਕਰਦਾ ਏ, ਹੁਣ ਬਰਸੀਨ ਵੱਢ ਹੋ ਗਿਆ, ਖੱਬਾ ਵੜਾਤਾ,
ਉਹਦਾ ਖੱਬਲ ਬੰਨਣੇ ਨੂੰ ਆ।
ਹਾਂ
ਉਹਦੇ ਬਾਅਦ ਉਹਦੇ ਨਾ ਵਿੱਚ ਫਸ ਜਾਂਦਾ ਬਰਸੀਨ, ਵਿੱਚ ਗੇੜਾ ਕੇ ਦੇ ਲੈਂਦਾ ਨਾਲੇ।
ਗਾਰਡਨ ਸਫਾਈ ਵਾਸਤੇ ਯਾਰ ਉਹ।
ਉਹ ਭਾਈ ਜਾਂ ਨਵੀਂ
ਹਾਂ, ਉਹਦੇ ਵਾਸਤੇ ਆ।
ਉਹ ਸਾਲਾ
ਦਾਤੀ ਹੁੰਦੀ ਹੈ, ਨਵੀਂ ਦਾਤੀ ਵੀ ਫਸਦਾ ਹੁੰਦਾ ਉਹ।
ਹਾਂ
ਹਾਂ,
ਜਮੀ ਦਾਤੀ ਲਾ ਲਈ,
ਹਾਂ।
ਉਹ ਨਹੀਂ ਨਹੀਂ,
ਪਸੀਨ ਵੀ ਫਸਣਾ, ਸਭ ਕੁਝ ਫਸਣਾ ਤੇ
ਦੰਦੇ ਹੋਣੀ ਆ
ਉਹ ਨਹੀਂ, ਉਹ
ਮਾਂ।
ਉਹ, ਦੰਦੇ ਹੋਣੀ ਆ, ਉਹਦੇ
ਦੰਦੇ ਨਹੀਂ ਹੈਗੇ ਚਾਚੇ
ਹਾਂ,
ਵਿੱਚ ਘੁੰਮ ਕੇ ਵਿੱਚ ਆ ਜਾਂਦਾ ਯਾਰ, ਉਹ ਬਾਹਰ ਸਿੱਟਦਾ ਚੀਜ਼ ਨੂੰ।
ਅੱਛਾ ਅੱਛਾ, ਜਿਹੜੀ ਜਵੀ ਸੁੱਕੀ ਤੇ ਉਹ ਉਹ ਤਾਂ ਸੁੱਕੀ ਹੁੰਦੀ ਹੈ।
ਉੱਪਰ। ਹਾਂ, ਉਹ ਵੀ ਨਹੀਂ ਵੱਢਦੇ, ਨਹੀਂ ਵੱਢੀ
ਕਣਕ ਤਾਂ ਇੰਨੀ ਵੱਢਦਾ ਯਾਰ ਉਹ।
ਉਹ ਬਾਹਰ ਉਹ ਛੋਟੇ ਚੀਜ਼ਾਂ ਵੱਢਣੇ ਵਾਸਤੇ, ਘਾਹ ਘੂਹ
ਨਹੀਂ।
ਉਹ ਮੈਂ ਕਿਹਾ ਯਾਰ
ਲੱਗਦਾ ਉਹ।
ਉਹਦਾ ਘਰ ਜਿਹੜਾ ਗਾਰਡਨ ਹੁੰਦੇ ਆ ਸਕੂਲਾਂ
ਗੱਗੇ ਸੁੱਕੀ ਚੀਜ਼ ਵੱਢਦਾ ਇਹ।
ਘਰ 'ਚ ਗਾਰਡਨ ਹੁੰਦੇ ਆ, ਉਹਨਾਂ
ਉਹ
'ਚ, ਉਹਦੇ
ਵਾਸਤੇ ਲੱਗਦਾ।
ਚੀਜ਼ ਉਹ ਉਹ ਚੀਜ਼ ਹੋਰ ਵੀ ਆ ਉਹਦੇ ਨਾਲ ਲੱਗੀ ਵੀ, ਜਿਹੜੀ ਤੁਸੀਂ ਕਹਿੰਦੇ ਆ, ਉਹ ਰੱਸੀਆਂ ਜਿਹੀਆਂ ਵਾਲਾ ਏ।
ਵਾਸਤੇ ਆ। ਹੂੰ।
ਉਹ ਦੂਈ ਵੱਢ ਦਿੰਦੀ ਆ।
ਉਹ ਵੀ ਤੇ ਚੀਜ਼ ਲੱਗੀ ਵੀ ਆ ਉਹਨੂੰ ਨਾ।
ਹੂੰ।
ਰੂਟਾਵੇਟਰ ਵੀ ਆ, ਰੂਟਾਵੇਟਰ ਚਲਾ ਕੇ ਦੇਖੂਗੇ ਹੁਣ ਗਡਾਈ ਨੂੰ ਗੰਨੇ ਦੀ ਨੂੰ।
ਅੱਛਾ ਅੱਛਾ, ਗੈਲ ਰੂਟਾਵੀਟਰ ਹੈ,
ਐਡਾ ਕੁ ਰੂਟਾਵੇਟਰ, ਐਡਾ ਕੁ।
ਉਹ ਆਏ ਆਏ ਸਿੱਧਾ ਚੱਲਣਾ ਨਾ,
ਹਾਂ, ਉਹ ਲੱਗਦਾ ਮੈਨੂੰ ਸਹੀ।
ਉਹ ਚੱਲ ਜੂਗਾ।
ਬਾਕੀ ਫਿਰ ਆਰੀ ਚਲਾ ਕੇ ਦੇਖੀ, ਆਰੀ ਵੀ ਆ।
ਹੂੰ ਹੂੰ
ਬੂਟੇ ਛਾਂਗ ਕੇ ਉਹ ਛਾਂਗਦੇ ਆ, ਉੱਚਾ ਜਿਹਾ ਵਜਨ ਚੱਕ ਕੇ ਕਰਦੇ ਦੱਬਦੇ ਆ ਤਾਂ ਉਹ ਐਂ ਕਰਦੀ ਆਰੀ।
ਹੂੰ ਹੂੰ।
ਜੇ ਨਾਰਮਲ ਰੱਖਦੇ ਆ ਤਾਂ ਉੱਬੜ ਕੇ ਉਹ ਸਾਰੇ ਬੂਟੇ ਨੂੰ ਛਿੱਲ ਲਾਉਂਦੀ ਆ ਮਾੜੀ ਮੋੜੀ।
ਡੁਪਲੀਕੇਟ ਹੋਣੀ ਫਿਰ
ਆਪਣੇ ਸਿਰ ਦੀ ਨਾ ਲਾ ਲਿਓ, ਹੈਲਮਟ ਲੈ ਲਿਓ।
ਪੈੜਾ ਪੂੜਾ ਪਾ ਕੇ ਵੱਢੇ।
ਉਹ,
ਉਹ
ਚਲਾ ਕੇ ਦੇਖੀ ਹੈਂ।
ਡੁਪਲੀਕੇਟ ਹੋਣੀ, ਓਰੀਜਨਲ ਨਹੀਂ ਹੋਣੀ ਫਿਰ ਉਹ।
ਹੈ
ਡੁਪਲੀਕੇਟ ਹੋਣੀ ਆ, ਓਰੀਜਨਲ ਨਹੀਂ ਹੋਣੀ ਫਿਰ।
ਓਰੀਜਨਲ ਦਾ ਫੜਦੀ ਆ ਪੂਰਾ ਉਹ।
ਨਹੀਂ, ਉਹ ਮੈਨੂੰ ਤਾਂ ਭਾਈ ਲੋਟ ਨਹੀਂ ਲੱਗਿਆ ਕੰਮ।
ਹੁਣ ਕਿੰਨੀ ਕੁ ਵੱਢੀ ਆ ਤੇ ਉੱਡ ਵੀ ਨਾ ਜਾਵੇ, ਉਹਨੂੰ ਇਕੱਠੀ ਕਰਨੀ।
ਜਵੀ ਆ ਟਰਾਲਾ ਦੋ ਤਿੰਨ ਭਰ ਜਾਣੇ।
ਹਵਾ ਦੱਸੇ ਹੋਇਆ। ਹਾਂ, ਹਵਾ ਦੱਸੀ ਹੋਈ ਹੈ।
ਨਹੀਂ,
ਮੈਂ ਸੋਚਦਾ ਮੈਂ ਗੱਗੇ ਦੀ ਵੱਢਿਆ ਵਾਂ।
ਆ ਲੋਟ ਨਹੀਂ ਆਇਆ ਕੰਮ।
ਜਾਂ ਤੁਹਾਡੀ ਨਹੀਂ ਵੱਢ ਹੋਈ, ਗੱਗੇ ਦੀ ਕਿੱਥੇ ਵੱਢੂਗਾ? ਚਰੀ ਭਰ ਗਈ ਆ ਉਹ।
ਹਾਂ,
ਉਹਦਾ ਉਹ ਵਾ
ਚਾਰ ਫੁੱਟ ਦੀ ਮਿਣੀ ਆ ਸੀ ਵੀ ਉਹ,
ਗੱਗੇ ਨੇ ਤਾਂ ਵੱਟ ਲਏ।
ਹੈ ਹੈਗੀ ਹੈਗੀ
ਚਾਰ ਫੁੱਟ ਦੀ ਮਿਣੀ ਆ, ਪੁੱਛ ਲੈ। ਚਾਰ ਫੁੱਟ ਦੀ ਆ
ਗੱਗੇ ਨੇ
ਚਾਰ ਫੁੱਟ ਦੀ ਤਾਂ ਮੇਰੀ ਵੀ ਆ।
ਤੇਰੀ। ਬਸ ਕਰੋ,
ਦੇਖ ਲਾ ਦੇਖ ਲਾ,
ਉਹ ਤਾਂ ਗੰਨੇ ਨੇ ਵੀ ਕਮਾਲ ਕਰਤੀ ਜਮੀ ਕਿੱਦਾਂ।
ਹੋ ਗਈ ਹੋਣੀ ਭਾਈ, ਸੌਦਾ ਕੱਦਾ ਹੋਇਆ ਭਾਈ ਦਾ,
ਠੀਕ ਆ।
ਕੱਦੇ
ਹੋ ਗਈ ਹੋਣੀ ਹੈ।
ਛਿੱਟਾ ਨਿਕਲਿਆ ਪਿਆ ਹੁਣ।
ਵਾਧਾ ਉਹਦਾ
ਹਾਂ, ਮੈਂ ਤਾਂ ਹੀ ਕਹਿੰਦਾ ਚਾਰ ਫੁੱਟ ਦੀ ਨਹੀਂ ਹੋਣੀ ਹੈਗੀ ਉਹ। ਗੱਗੇ ਵਾਲੀ ਵਰਗੀ ਨਹੀਂ ਮੱਲੀ ਵੀ, ਕੁਛ ਵੀ ਕਹੀ ਜਾ ਤੂੰ।
ਹੈਗੀ ਆ,
ਆ ਉਨੀ ਨਹੀਂ ਮੱਲੀ ਵੀ ਹੈਗੀ ਤੇਰੀ।
ਠੀਕ ਹੈਗੀ। ਜਿਹੜਾ ਤੁਸੀਂ ਕਹਿ ਤਾ ਮੰਨ ਲਿਆ।
ਹਾਂ, ਬਸ ਫਿਰ ਹੁਣ ਕਿੰਨੀ ਕੁ ਰਹਿ ਗਈ ਉੱਥੇ?
ਹੂੰ ਬਾਅਦ ਹੈਗੇ ਤਿੰਨ ਰੇੜੇ ਮੈਂ
ਤਿੰਨ ਰੇੜੇ ਆ
ਤਿੰਨ ਰੇੜੇ ਹੈਂ,
ਹੁਣ ਭਾਈ ਇਹ ਆਉਣ ਲੱਗੇ, ਉਹਨੂੰ ਵਢਾ ਦੇਵਾਂ, ਲਾਉਣਾ ਉਹਨਾਂ ਨੂੰ
ਕਿਹੜੇ ਭਈਏ?
ਇਹ ਜਿਹੜੇ ਦਿਹਾੜੀ ਵਾਲੇ ਆ, ਉਹ ਵੱਢ
ਮੋਟਰ ਵਾਲੇ।
ਅੱਛਾ,
ਕੇ ਉਹਦੇ ਹੀ ਸਿੱਟ ਕੇ ਆਉਣੀ ਹੈ।
ਉਹਨੂੰ ਪੁੱਛਣਾ ਵੀ ਜੇ ਤਾਂ ਦਿਹਾੜੀ ਦਿੰਦਾ ਫਿਰ ਤਾਂ ਇਹਦਾ ਤੇ ਲੈ ਜਾ ਆਪਣੀ, ਨਹੀਂ ਤਾਂ ਫਿਰ ਮੈਂ ਇੱਥੇ ਲਾ ਲੈਣੀ ਆ, ਘੋੜੇ ਨੂੰ ਸੁਕਾ ਦੇਣੀ ਮੈਂ।
ਹਾਂ, ਘੋੜੇ ਨੂੰ ਸੁਕਾ ਲੈਣੀ ਹੈ।
ਫਿਰ ਛਿੱਟਾ ਹੈਗਾ ਉਹਨੂੰ,
ਠੀਕ ਹੈ। ਆਹ ਫਿਰ ਦਿਹਾੜੀ ਤਾਂ ਭਾਈ ਦੇਣੀ ਓ ਪੈਣੀ ਬੜਾ ਦੀ।
ਦਿਹਾੜੀ ਉਹੀ ਤਾਂ ਹੈ। ਹੁਣ ਮੇਰਾ ਵੀ ਲੇਟ ਹੋਈ ਆ, ਬੱਦਲ ਫੇਰ ਚੜ ਕੇ ਆ ਗਿਆ।
ਬੱਦਲ ਨਹੀਂ ਆਏਗਾ।
ਕੁਝ ਨਹੀਂ ਪਤਾ ਜੀ ਇਹਦਾ, ਇਹ ਦੱਸਿਆ ਵਾ ਪੰਦਰਾਂ ਤਰੀਕ ਨੂੰ ਪੱਕਾ ਏ
ਨਹੀਂ ਨਹੀਂ,
ਚੌ ਤੇਰਾਂ ਨੂੰ।
ਨਾ ਤੇਰਾਂ ਨੂੰ ਵੀ, ਤੇਰਾਂ ਦੇ
ਤੇਰਾਂ ਨੂੰ
ਕੱਲ੍ਹ ਵੀ ਬਾਈ ਆਏਗਾ।
ਬਾਅਦ ਬਹੱਤਰ ਘੰਟੇ ਦਿੱਤੇ ਤੇ ਹੁਣ ਤੇ ਕੱਲ ਦੇਖਿਆ ਤਾਂ ਮੈਂ।
ਚੁੱਪ ਚੁੱਪ ਚੁੱਪ।
ਆਹੋ ਬਹੱਤਰ ਘੰਟੇ ਹੋ ਜਾਣੇ ਭਾਈ ਤੇਰਾਂ ਤਰੀਕ।
ਉਹ ਬੀਜ ਤੇ ਸਾਡਾ ਤਾਂ ਪਾਣੀ ਵੀ ਨੀ ਸੁੱਕਦਾ।
ਹੈਂ ਉਹੀ ਤਾਂ ਚੱਕਰ ਆ। ਮੈਂ ਤਾਂ ਹੁਣੇ ਹੀ ਪਲਟਾਵੇਂ ਮਾਰ ਕੇ ਰਾਤ ਨੂੰ ਇਹ
ਰਾਤ ਨੂੰ ਮਾਰੂੰਗਾ
ਮਾਰ ਦੇਣੇ ਉਹਨੂੰ ਕਿਆ, ਇਹ ਵਧੀਆ ਚੱਲਦੇ, ਇਹ ਕਿਹੜਾ ਉਹ ਆ
ਯਾਰ ਪਲਟਾਵੇਂ ਕਾਹਤੋਂ ਮਾਰਦਾ ਤੂੰ?
ਯਾਰ, ਇਹ ਚ ਮਾਰੇ ਨਹੀਂ ਕਦੇ। ਹੁਣ ਪੰਜ ਸਾਲ ਖੇਤ ਨੇ ਬੰਦ ਰਹਿਣਾ, ਇਹ ਪਾਣੀ ਪੀਣ ਲੱਗ ਗਏ।
ਨਾ ਹੁਣ ਲੀਹ ਵਾਲਾ ਕਿਆ ਕਰੂੰਗਾ ਉਹਦਾ? ਲੀਹ ਵਾਲਾ ਛੱਡੂੰਗਾ
ਸਤਾਰਾਂ ਫੁੱਟ ਜਗ੍ਹਾ ਛੱਡ ਕੇ ਲਾਉਣੇ ਮੈਂ ਬੂਟੇ
ਉਧ ਉਰਲੇ ਪਾਸੇ।
ਲੀ ਲੀ ਵਿੱਚ ਲੈ ਲਈ।
ਵੱਟ ਤੇ। ਹਾਂ ਲੀਹ ਛੱਡ ਦੇਣੀ
ਲੀਹ ਛੱਡਦੇ ਨਹੀਂ ਨਾ, ਪਰ ਟਾਈਮ ਤੇ ਛੱਡੂੰਗਾ ਲੀਹ।
ਨਾ ਨਾ ਬਾਅਦ ਇਹ ਲੇਜ਼ਰ ਕਰਕੇ ਫੇਰ ਛੱਡ ਦੇਣਾ, ਪਲਟਾਵੇਂ ਮਾਰ ਕੇ ਲੇਜ਼ਰ ਕਰ ਦੇਣਾ ਸਵਾਗਾ।
ਹਾਂ, ਨਾ ਹੁਣ ਗੰਨਾ ਨਹੀਂ ਕੱਢਣਾ ਉੱਥੇ ਲੀਹ ਨੂੰ ਉਹਨੂੰ।
ਯਾਰ ਲੀਹ ਨੂੰ ਕਿਹਾ ਕਿ ਸਵਾਗਾ ਮਾਰ ਕੇ ਕਿਹੜਾ ਹੋ ਜਾਣਾ ਉਹਨੇ, ਲੇਜ਼ਰ ਨੇ ਵੀ ਕਰ ਦੇਣਾ,
ਆ ਉਹ ਤਾਂ ਹੋ ਜਾਣਾ, ਉਹ ਉਹ ਨਾ ਪੱਟੀ ਜਿੱਥੇ ਚੜਾਉਣਾ ਤਾਂ ਉਹ ਨਾ ਪੱਟੀ।
ਸੜਕ ਨਾਲ ਤਾਂ ਕੰਡਕਟਰ ਤੋੜੀ ਉਹ ਤਾਂ
ਉਹ ਤਾਂ ਛੱਡ ਦੇਣਾ, ਉਹ ਤਾਂ ਰੈਂਪ ਤਾਂ ਰੱਖਣਾ ਹੀ ਆ।
ਸੜਕ ਵਾਲਾ ਨਾ ਤੋੜੀ, ਉਹ ਛੱਡੇ ਲਈ ਦੋ ਫੁੱਟ।
ਉਹਦਾ ਬਾਅਦ ਚੋਂ ਬਾਅਦ ਚੋਂ ਵੀ ਰੱਖਣਾ ਹੀ ਪੈਣਾ ਚਾਚੇ, ਉਹ ਤਾਂ ਉਹ ਨਹੀਂ ਛੇੜਨਾ ਆਪਾਂ ਨੇ।
ਹਾਂ, ਨਾ ਨਾ ਠੀਕ ਹੈ।
ਜੇ ਉਹ ਛੇੜਤਾ ਫਿਰ ਤਾਂ ਕੰਮ ਖਰਾਬ ਆ ਆਪਣਾ ਫਿਰ, ਕਿਉਂਕਿ ਆ ਬਾਅਦ ਚੋਂ ਆ ਵੀ ਗੰਨਾ ਕੱਢਣਾ ਆਏ ਆ, ਫਿਰ ਵਿੱਚੋਂ ਜਿੱਕਣਾ ਮਰਜੀ ਗਾਹਾਂ ਨੂੰ ਫੇਰ ਉਹ ਕੱਢਣਾ।
ਆਹੋ। ਹੂੰ
ਪਰਚੀਆਂ ਕਰਤੀਆਂ ਪੇਜ ਉਹਨਾਂ ਨੇ, ਹੁਣ ਪੰਜਾਹ ਪੰਜਾਹ ਲੱਗ ਗਏ ਕੱਢਣ।
ਹੂੰ
ਪੰਜਾਹ ਪੰਜਾਹ ਕੱਢਣ ਲੱਗ ਗਏ।
ਉਹ ਫਿਰ ਉਹ ਘਟੀ ਜਾਂਦਾ ਹੁਣ। ਦੇਖ ਇੱਧਰ ਮੇਰੇ ਵਾਲਾ ਵਿਹਲਾ, ਮੈਂ ਵਿਹਲਾ ਹੋ ਗਿਆ। ਮੇਰੇ ਵਰਗੇ ਬਹੁਤ ਵਿਹਲੇ ਹੁੰਦੇ, ਹੁਣ ਬੰਦੇ ਨਿਕਲਣੀਆਂ ਪਰਚੀਆਂ।
ਤੂੰ ਵਿਹਲਾ ਹੋਇਆ, ਅੱਠ ਵੀ ਤਾਂ ਨਹੀਂ ਹੋਇਆ ਫੇਰ।
ਅੱਜ ਵੀ ਤੇ ਚਾਰ ਪਈਆਂ ਜਾਂ ਪੰਜ
ਤੁਸੀਂ ਕਾਦ ਵਿਹਲੇ ਹੋਏ ਚਾਚੇ?
ਹੈ।
ਤੁਸੀਂ ਤੁਸੀਂ ਮੀਂਹ ਪਏ ਤੇ ਵਿਹਲੇ ਹੁੰਦੇ
ਹਾਂ ਉਦਣ ਹੀ ਖੜਦਾ ਤੁਹਾਡਾ ਸੰਦਾ ਹੈ।
ਵਾਹ, ਪੱਕੀ ਗੱਲ ਹੈ ਬਾਈ,
ਹੂੰ ਕਿ ਨਹੀਂ?
ਹੂੰ
ਪੱਕੀ ਗੱਲ ਹੈ। ਸਾਡਾ ਟਰੈਕਟਰ ਨੂੰ ਕਿਸੇ ਦਿਨ ਹੈ ਵੀ ਜਿੱਦਣ ਸਲਫ ਨਹੀਂ ਵੱਜਣੀ ਉਹਨੂੰ।
ਹਾਂ ਜਿੱਦਣ ਬਾਹਰ ਅੰਦਰ ਗਏ ਵੇ।
ਬੰਦਾ ਕੋਈ ਵੀ ਆ
ਬਸ ਬਾਹਰ ਅੰਦਰ ਜਾਏ ਨਹੀਂ ਹੁੰਦਾ, ਰਿਸ਼ਤੇਦਾਰੀ ਮੈਂ ਸੱਤ ਨਹੀਂ ਜਾ ਹੁੰਦਾ
ਗੱਗੇ ਹੀ ਪੈਸੇ ਵੱਟੀ ਬੈਠੇ ਆ, ਦੇ ਲੈ ਜਵੀ ਦੇ
ਹਾਂ
ਹੈ।
ਤੂੰ ਹੀ ਜਾ ਉਰੇ ਵੜਦੇ।
ਗੱਗਾ
ਫਰੀ ਆ।
ਗੱਗਾ
ਹਾਂ,
ਹਾਂ
ਗੱਗੇ ਕਿੱਕਣਾ ਭਾਈ,
ਰੇਟ
ਪੰਜਾਹ ਹਜ਼ਾਰ ਦਾ ਘਾਟਾ ਆਲੂ ਵਾਲਾ ਉਹ ਵਿੱਚ ਲਾ ਲਓ, ਬਾਈ ਹਜ਼ਾਰ ਨੂੰ ਕੱਢੀ ਤਾਂ।
ਵੀਹ ਹਜ਼ਾਰ ਵੀਹ ਹਜ਼ਾਰ ਰਹਿ ਗਿਆ ਘਾਟਾ ਬਸ, ਘੱਟ ਘਾਟਾ ਪੂਰਾ ਹੁੰਦਾ ਜਾ ਰਿਹਾ।
ਹੈ ਆ। ਚੱਲ ਚੱਲ ਸ਼ੁਕਰ ਆ ਭਾਈ ਮਾੜਾ।
ਜਿਹੜੇ ਆਲੂ ਨਾਲੋਂ ਵਧੀਆ ਰਹਿਣਾ ਕੰਮ ਦਾ ਹੈ ਨਾ।
ਹਮ, ਬਸ ਬਸ ਹੁਣ ਠੀਕ ਹੈ।
ਹੈ ਠੀਕ ਹੈ ਯਾਰ।
ਉਹ ਮੈਂ
ਉਹ ਤਜਰਬਾ ਦੇਖਣਾ ਚਾਹੀਦਾ
ਉਹ ਮੈਂ ਦੋ
ਨਹੀਂ, ਆਲੂ ਵਾਲਾ ਤਾਂ ਵਧੇ
ਚਾਚੇ।
ਚਾਚੇ ਆਪਾਂ ਉੱਥੇ ਖੜੇ ਨਹੀਂ ਤੇ ਮੈਂ ਦੋ ਕਿੱਲੇ ਜਵੀ ਦੇ ਬੀਜਣ ਲੱਗਾ ਤਾ, ਇਹ ਡੈਡੀ ਨੇ ਮੇਰਾ ਮਨ ਖਰਾਬ ਕਰਤਾ, ਕਹਿੰਦਾ ਤੂੰ ਆਲੂ ਲਾ।
ਹੀ ਹੈ।
ਉਹ ਪਹਿਲਾਂ ਰੇਟ ਡਾਊਨ ਆ ਗਿਆ ਜਮੀ ਤਾਂ, ਹੁਣ ਚੜ ਗਿਆ ਫੇਰ।
ਆ
ਹਾਂ
ਕੁਦਰਤੀ ਉਹ ਹੋ
ਕੁਦਰਤੀ
ਉਹ ਦੋ
ਗਿਆ।
ਰੋਡ ਆ ਗਿਆ ਕੰਮ ਹੁਣ।
ਦੋ ਸੌ ਵੀਹ ਦੇ ਥੱਲੇ ਨਹੀਂ ਆਈ ਹੈਗੀ ਇਹ।
ਨਹੀਂ ਆਈ।
ਆਲੀ ਦੋ ਸੌ ਵੀਹ ਤੇ ਆਲੀ ਫੇਰ ਚੜ ਗਿਆ ਉੱਪਰ ਨੂੰ ਹੈ।
ਉਹ ਇੱਕ ਸੌ ਅੱਸੀ ਵੀ ਆ ਲਈ, ਇੱਕ ਸੌ ਅੱਸੀ ਆ ਲਈ, ਆ ਲਈ ਫੇਰ ਹੋਰ ਜੋੜਾ ਹੁਣ ਢਾਈ ਸੌ ਤੇ ਉਤਰ
ਆਲੀ ਥੱਲੇ ਫੇਰ ਚੜ ਗਿਆ ਹੁਣ ਰੇਟ।
ਗੰਨਾ ਨਹੀਂ ਵਧਿਆ ਐਤਕੀ।
ਗਿਆ।
ਹੁਣ ਇਹਨਾਂ ਨੂੰ ਮੱਕੀ ਆਉਣੀ ਲੱਗਣੀ ਜਿੱਦਣ ਮਾਛੀਵਾੜੇ ਕਿੰਨੀ ਦੇ ਉਧਰ ਨਾ ਆਉਣਾ ਆਉਣਾ ਇਹਨੇ ਹੁਣ, ਪਰ ਜਾਨੂੰ ਇਹਦਾ ਵੀ ਭੋਗ ਪੈ ਲੈਣਾ
ਹਾਂ,
ਜਾਂ ਤਾਂ ਨਹੀਂ,
ਬਸ ਖਤਮ ਆਉਣਾ।
ਜਦ ਵੀ ਖਤਮ ਆ ਹੁਣ।
ਜਾਂ ਤਾਂ ਛਿੱਟੇ ਛੁੱਟੇ ਨਿਕਲੇ ਵੀ ਹੁਣ।
ਹੁਣ ਤਾਂ ਮੇਰੀ ਗੱਲ ਸੁਣ ਲੈ, ਕੋਈ ਉਹ ਰਹਿੰਦਾ ਹੈ ਜਿਹਦੇ ਕੋਲ ਵੱਧੀ ਮਾੜੀ ਮੋਟੀ ਜਿਹੜਾ ਗੰਨੇ ਗੁੰਨੇ ਵਾਲਾ ਤੇ ਰੱਖੀ ਵੀ ਦੀ ਪੌਣੇ ਖਾਣੇ ਨੂੰ ਮਾੜੀ ਮੋਟੀ, ਉਹੀ ਰਹਿੰਦਾ ਹੈ ਜਿਹਨੇ ਗੰਨਾ, ਬਾਕੀ ਤਾਂ ਬੀਜ ਦਿੱਤਾ ਗੰਨਾ।
ਹੂੰ
ਯਾਰ ਲੇਟ ਹੈ ਜਾਂ ਦੂਈ ਵੱਢਦੀ ਹੈ।
ਸਭ ਜਵੀ ਵਾਲੇ ਚ ਗੰਨਾ ਬੀਜ ਦਿੱਤਾ ਅਗਲੇ ਨੇ।
ਹਾਂ।
ਇੱਕ ਹੈ ਸਾਡੇ ਪਿੰਡ ਦੇ ਲੰਬੜਦਾਰ ਰਹਿੰਦੇ ਆ ਬਸ ਗੰਨਾ ਬੀਜਣੇ ਨੂੰ।
ਉਹ ਆਹੀ ਮੈਂ ਕਿਹਾ ਚੱਲ ਚਾਚੇ ਨਾਲ ਬੀਜ ਲੈਣ ਦੇ, ਹੋ ਲੈਣ ਦੇ ਬੇਲੇ।
ਹੂੰ
ਮੇਰੇ ਚਾਚੇ ਪੈਰਾਂ ਨਾਲ ਮਿੱਟੀ ਪਵਾਤੀ, ਉੱਪਰ ਤੇ ਸੁਹਾਗਾ ਮਾਰਦਾ।
ਨਾ ਇਹਨੂੰ ਮੈਂ ਇੱਕ ਨਹੀਂ ਇਹਨੂੰ ਮੈਂ ਇੱਕ ਨਹੀਂ ਕਿਹਾ ਹੈ, ਮੈਂ ਪੈਰਾਂ ਨਾਲ ਮਿੱਟੀ ਪਾ ਕੇ ਪਾਣੀ ਛੱਡ ਦੀ।
ਹਾਂ ਆਹੀ ਪਾਉਣੀ ਮੈਂ ਕਿਹਾ।
ਬਸ ਕੁਛ ਨਾ ਕਰੀ।
ਆਈ ਆਈ ਕੁਛ ਨਹੀਂ ਕਰਨਾ।
ਹਾਂ, ਸਭ ਤੇ ਵਧੀਆ ਰਹੂਗਾ ਇਹ।
ਉਹ ਗੱਗੇ ਦਾਤ ਲੈ ਆਂਦੇ ਤੂੰ ਤਾਂ ਤੇ ਯਾਰ ਭਈਆਂ ਦਾਤ ਲਿਆਉਣੇ ਯਾਰ।
ਅਸੀਂ ਤਾਂ ਬਾਈ ਕਿਤੇ ਉਹ ਮੇਰਾ ਇੱਕ ਦਾਤਾ ਯਾਰ ਉਹ ਤੋਂ ਵਿੱਚੇ
ਕਿਆ
ਤਿੰਨ ਦਾਤ ਹੋ ਗਏ, ਇੱਕ ਮੇਰਾ ਏ
ਪਹਿਲੀ ਗੱਲ ਤਾਂ ਦਾਤ ਨਹੀਂ ਹੈ, ਗੜਾਸੇ ਆ,
ਨਾ ਗੜਾਸੇ।
ਚੱਲ ਜੋ ਵੀ ਆ।
ਠੀਕ ਹੈ ਨਾ? ਆਪਣੇ ਸ਼ਬਦ ਸਹੀ ਰੱਖੋ।
ਅੱਛਾ ਜੀ।
ਮੈਂ ਦਾਤ ਕਹਿ ਬੈਠੇ ਆ, ਕਹਿ ਦਾਤ ਸਾਡੇ ਆ, ਹੈ ਗੜਾਸੇ ਆ ਉਹ।
ਹੈ ਕਿਹੜਾ ਇੱਥੇ ਹੈ?
ਹੂੰ ਸਾਡਾ ਇੱਕ ਮੇਤੇ ਲੈ ਗਿਆ ਤਾਂ ਇੱਕ
ਹੈ ਕਿਹਦੇ ਆ ਉਹ? ਹੂੰ
ਇੱਕ ਤਿੰਦਾ ਲਿਆ ਦਾ ਪਤਾ ਨੀ ਕਿੱਧਰ ਦੇ ਬਈ, ਉਹਨਾਂ ਨੂੰ ਦੇਤਾ, ਉਹ ਵੀ ਨਾਲ ਲੈ ਗਏ।
ਦਿਨ
ਮੇਰਾ ਤਾਂ ਇੱਕ ਇੱਕ ਇਹ ਹੁਣ ਇਹ ਚੱਲਦਾ ਮੁੰਨਾ।
ਉਹ ਉੱਥੇ ਵਾਲੇ ਲਿਆਂਦੇ ਤੇ
ਉਹ
ਉਹ ਇਹਦਾ ਐ ਸਾਲ
ਹਾਂ, ਉਹ ਵੀ ਲੈ ਗਏ।
ਬਈਆਂ ਕੋਲੇ ਹੋਣਾ, ਉਹ ਬਈਆਂ ਕੋਲ ਹੋਣੇ, ਚੱਕ ਲਿਆਉਂਗੇ।
ਬਾਈ ਬਣਾਉਣੇ ਪੈਂਦੇ ਆ, ਇਹ ਨਹੀਂ ਮਿਲਦੇ ਮੁੜ ਕੇ। ਇਹ ਤਾਂ ਬਣਾਉਣੇ ਪੈਂਦੇ ਐ ਸਾਲੇ,
ਉਹ ਨਹੀਂ। ਆਹੋ ਇਹ ਤਾਂ ਹੈ।
ਇਹ ਨਹੀਂ ਮਿਲਦੇ ਹੈਗੇ, ਜਿਹੜੇ ਰਹਿੰਦੇ ਆ ਫਿਰ ਇਹ। ਮੇਰੇ ਵਾਲੇ ਗੜਾਸਾ ਵੀ ਨਹੀਂ ਕੋਈ ਵੀ ਘਰਾਂ, ਉਹ ਵੀ ਗਏ ਵੇ ਆਪ ਤੋਂ, ਪਰ ਮਹੀਨਾ ਹੋ ਚੱਲਿਆ ਆਪ ਤਾਂ ਖਾਣਾ
ਕਿੱਥੇ
ਕਿੱਥੇ?
ਪਿੰਡ 'ਚ ਹੈ, ਹੋਰ ਕਿੱਥੇ ਹੈ?
ਉਹ ਦੇਖੋ ਉਹ ਜਹਾਜ਼
ਕਾਪੀ ਪਰ ਲਿਖਣੀ ਫਿਰ ਭੁੱਲ ਨਾ ਜਾਈ।
ਜਾ ਸਾਲ ਤਾਂ
ਦੇਖੋ ਚਾਚੀ ਚਮਕ ਪੈਂਦੀ ਆ ਧੁੱਪ, ਧੁੱਪ ਦੇਖ ਕਿੰਨੀ
ਪਚਾਨਵੇਂ।
ਆਵਾਜ਼ ਨਹੀਂ ਕਰਦਾ ਜੋ ਦੇਖ ਲੈ,
ਸੂਰਜ ਤਾਂ ਡੁੱਬ ਗਿਆ ਸਾਲਾ, ਉੱਪਰ ਸੂਰਜ ਦਿਖਦਾ ਨਾ।
ਆ ਸੂਰਜ ਇੱਧਰ ਹੀ ਡੁੱਬਿਆ ਆਏ ਆ, ਸੂਰਜ ਦੇ ਚਾਨਣਾ
ਉੱਪਰ ਹੈਗਾ।
ਉੱਪਰ ਦਿਖਦਾ ਪੂਰਾ ਸੂਰਜ।
ਆ, ਸੂਰਜ ਦਾ ਹੀ ਚਾਨਣਾ ਉੱਪਰ ਆ, ਸੂਰਜ ਦਾ ਹੀ ਆ।
ਉਹ ਦੇ ਉਹ ਦੇ ਸੂਰਜ ਦਾ ਹੀ ਆ।
ਹਾਂ,
ਐਨ ਪੈਂਦੀ ਉਹਦੀ।
ਦਿਖਾ ਦੇ ਬੱਦਲ ਭਾਈ ਇੱਧਰ ਨੂੰ ਚੜਦਾ, ਇਹ ਕਹਿੰਦੇ ਮੀਂਹ ਨਹੀਂ ਆਉਣਾ।
ਚਾਚੇ ਨੇ ਭਾਈ ਪਚਾਨਵੇਂ ਬੀਜ ਜਿਹਨੇ ਜਿਹਨਾਂ ਨੂੰ ਦੇਣਾ ਦਾ ਕਾਪੀ ਪਰ ਲਿਖ ਲਿਆ, ਉਹ ਕਾਪੀ ਹੋ ਗਈ ਚੋਰੀ।
ਹਾਂ ਹਾਂ ਹੁਣ ਅਸੀਂ ਵੀ ਤਾਂ ਹੀ ਹੋਰ ਲੱਤਾ।
ਜਿਹਨੂੰ ਮੱਦੇ ਨਜ਼ਰ ਰੱਖਦੇ ਹੋਏ ਵੀ ਹੁਣ ਇਹਨਾਂ ਨੇ ਕੈਂਸਲ ਕਰਤਾ, ਕਹਿੰਦਾ ਵੀ ਮਿਲੇ ਜਾਊਗਾ।
ਜੱਗੇ ਇਹਨਾਂ ਨੂੰ ਦੇ ਦਿਓ ਕਿੱਲੇ ਦਾ, ਗਾਂ ਨੂੰ ਅਸੀਂ ਆਪੇ ਵੰਡ ਵੁੰਡ ਕਰ ਕਰ ਦੇਣਾ।
ਅਸੀਂ ਜਵਾਬ ਕਿਹਨੂੰ ਦਿੱਤਾ? ਵੱਡੋ
ਨਹੀਂ ਨਹੀਂ ਜੱਗੇ ਨਾਲ ਤਾਂ ਦਬਾੜ ਦੀ ਗੱਲ ਹੋਈ ਸੀ।
ਨਾ, ਤੁਸੀਂ ਕਹਿੰਦੇ ਕਾਪੀ ਖੋ ਗਈ, ਵੱਡੋ ਤੁਸੀਂ ਗੰਨਾ।
ਹੁਣ ਕਿਆ, ਹੁਣ ਤਾਂ ਬੀਜ ਤਾਂ
ਵੱਡੋ ਕੇ ਲਾਓ ਹਿੰਮਤ ਜਾਣ ਦੀ ਖੇਤ ਵਾ, ਚਲੋ ਵੱਡੋ।
ਲੈ ਹਿੰਮਤ ਚਾਹੀਦੀ ਆ ਲਾਉਣੇ ਦੀ ਗੰਨਾ, ਹਿੰਮਤ ਚਾਹੀਦੀ ਹਿੰਮਤ।
ਬਾਈ, ਹੁਣ ਬੀਜ ਤਾਂ ਹੁਣ ਕਹਿਣ ਲੱਗ ਗਏ ਚਾਚੇ ਨੇ, ਹੁਣ ਬੀਜ ਤਾਂ
ਭਾਈ ਚਾਚੇ ਨਾਲ ਨੇ ਕੋਈ ਜਵਾਬ ਨਹੀਂ ਦਿੱਤਾ।
ਹਾਂ
ਜਵਾਬ ਅਸੀਂ ਤਾਂ ਦਿੱਤਾ ਮੈਂ ਜੱਗਾ ਕਹਿੰਦਾ ਯਾਰ ਅਸੀਂ ਵੀ ਲਾਉਣਾ ਪਚਾਨਵੇਂ ਸਾਡਾ।
ਕਿਹੜਾ? ਹਾਂ
ਕਹਿੰਦਾ ਵੀ ਆਪਾਂ ਅੱਧਾ ਅੱਧਾ ਕਰ ਲੂਗੇ, ਵੀ ਕਿੰਨਾ ਗਾਹਾਂ ਕਿੱਲਾ ਕਿੱਲਾ ਬੀਜੂਗੇ ਹੋਰ, ਵੀ ਅੱਧਾ ਤੁਸੀਂ ਪਚਾਨਵੇਂ ਬੀਜ ਲਈ ਤੂੰ, ਮੇਰਾ ਦੋ ਕਿੱਲੇ ਬੀਜ ਹੋਣੇ ਗਾਹਾਂ ਨੂੰ ਗੰਨੇ ਤੇ ਹੋਰ।
ਹਾਂ, ਤੈਂ ਹੁਣ ਅਠਾਰਾਂ ਬੀਜਣਾ ਬਸ ਠੀਕ ਆ ਫਿਰ ਪਚਾਨਵੇਂ ਵੀ ਹੋ ਜਾਊਗਾ, ਅਠਾਰਾਂ ਵੀ ਹੋ ਜਾਊਗਾ।
ਹੁਣ ਅਠਾਰਾਂ, ਫਿਰ ਅੱਧਾ ਅੱਧਾ ਹੋ ਜਾਊਗਾ, ਅਠਾਰਾਂ ਵੀ ਹੋ ਜੂ। ਮੈਂ ਤਾਂ ਹੀ ਕਿਹਾ, ਮੈਂ ਕਿਹਾ ਉਹਨੂੰ ਇੱਕ ਸਾਈਡ ਨੂੰ ਸਾਰੇ ਹੁਣ ਪਚਾਨਵੇਂ ਪਚਾਨਵੇਂ ਹੋਈ ਜਾਂਦੀ ਆ।
ਠੀਕ ਆ ਠੀਕ ਆ ਠੀਕ ਆ। ਨਾ ਨਾ ਵਧੀਆ।
ਬਾਕੀ ਆਹ ਦਾ ਜਾ ਕੇ ਕਵਰ ਹੋ ਜਾਣਾ ਸਾਰਾ ਏਰੀਆ ਹੁਣ, ਸਾਰਾ ਏਰੀਆ ਕਵਰ ਆ।
ਹਾਂ,
ਦਲਬੀਰ ਵੀ ਆ
ਸਾਰਾ ਗੰਨਾ ਹੀ ਆ ਉਰੇ, ਸਾਰਾ ਹੀ ਗੰਨਾ ਹੈ।
ਹੈ। ਇਹ ਤਾਂ ਹੈ।
ਮੇਰੇ ਕੋਲ ਤਾਂ ਹੈ ਚਾਰ ਕਿੱਲੇ ਨੇ, ਮੈਂ ਸਾਰੇ ਚ ਲਾ ਦੇਣੇ ਤੇ ਵਿਚਾਲ ਖਰਾਬ ਹੋ ਜਾਂਦੀ ਆ ਝੋਕ।
ਮੈਂ ਤਾਂ ਸਾਲ ਸਾਲ ਬਦਲ ਕੇ ਲਾਈ ਜਾਣੇ ਸਾਰਿਆਂ ਚ ਬੂਟੇ, ਸਾਰਿਆਂ ਚ ਘੁਮਾ ਲੈਣੇ, ਗੰਨਾ ਵੀ ਘੁਮਾ ਲੈਣਾ।
ਉਹ ਹੈਗਾ ਤੁਸੀਂ ਤਾਂ
ਲਵਾੜ ਦਵਾੜ ਲਾਈ ਜਾਣਾ, ਛੇ ਸਾਲ ਹੋ ਗਏ, ਅੱਠ ਸਾਲ ਹੋ ਜਾਣੇ, ਲਵਾੜ ਦਵਾੜ ਲਾਈ ਜਾਣਾ ਰੇਕ ਸਾਡੇ।
ਆਹੋ ਤੇ ਦਵਾੜ।
ਬਾਕੀ ਕੱਕਾ ਦੱਸੂਗਾ ਹੁਣ ਤੇਰਵੀਂ ਫਸਲ ਤੀ ਫਸਲ ਲਾਉਣੇ।
ਮੈਂ ਹੀ ਦੱਸ ਦਿੰਦਾ।
ਉਹ ਬਾਅਦ ਸਾਰੀਆਂ ਫਸਲਾਂ ਆਲੂ ਲਾਓ।
ਆਲੂ ਲਾਓ।
ਇਹ ਜੇ ਡਾਊਨ ਆ ਗਿਆ, ਗਡਾਸਾ ਘਮਾਉਣੇ ਨੂੰ ਵੀ ਢੇਰ ਨਹੀਂ ਲਾਉਣੀ, ਚਾਹੇ ਸਾਲਾ ਇਹ ਜਾਏ ਚਾਹੇ ਇਹ ਜਾਏ।
ਨਹੀਂ ਨਹੀਂ ਓਏ, ਮੈਂ ਤੇਰੀ ਗੱਲ ਨਾਲ ਸਹਿਮਤ ਆ।
ਦੇਖ ਲਈ ਤੂੰ ਘੁੰਮਿਆ ਇੱਕ ਸਾਲ। ਹਾਂ, ਅਸੀਂ ਘਮਾਇਆ,
ਮੈਂ ਤੈਨੂੰ ਦੱਸਦਾ ਇੱਕ ਕਿਸੇ ਨੂੰ ਕਾਹਨੂੰ ਕਹਿਣਾ।
ਅਸੀਂ ਨੂੰ ਕਾਹਨੂੰ ਕਹਿਣਾ ਅਸੀਂ ਘਮਾਇਆ।
ਉਹ ਸੁਣ ਮੇਰੀ ਗੱਲ, ਪਤਾ ਕਿਆ ਹੈ, ਜਿਹੜਾ ਹੁਣ ਆਪਣੇ ਤਾਂ ਯਾਰ ਉਰੇ ਤਾਂ ਪਾਣੀ ਤੇ ਮਾਰੇ ਤੀ ਤੇਰੇ ਸਾਹਮਣੇ ਰੇਕ ਵਾਰੀ ਵਰਦੀ ਆ ਉਰੇ।
ਹੂੰ
ਹੁਣ ਸਾਲ ਸਾਲ ਬਦਲਮਾ ਹੋ ਗਿਆ ਮੇਰਾ ਕੰਮ, ਚੌਥੇ ਸਾਲ ਚ ਆ ਕੇ ਕਿਤੇ ਦਾ ਸਾਲਾ ਰੇਟ ਆਊਗਾ ਹੀ। ਚੌਥੇ ਨਹੀਂ ਪੰਜਵੇਂ ਸਾਲ ਆਜੂ, ਛੇਵੇਂ ਆਜੂ, ਸੱਤਵੇਂ ਆਜੂ।
ਜਿਹੜੇ ਅਸਰ ਆਈ ਹੋਈ ਇਹਨੇ ਮੈਨੂੰ ਲੱਗਦੀ ਵੀ ਆ ਜਾਊਗਾ, ਇਹਦੀ ਮੈਦ ਨਹੀਂ ਹੈਗੀ ਵੀ ਰੇਟ ਨਹੀਂ ਆਉਂਗੇ ਇਹ।
ਇਹਦੀ ਨਹੀਂ ਉਮੀਦ ਹੈ। ਨਹੀਂ ਇਹ ਨਹੀਂ ਆ ਜਿਹੜੇ ਆਪਣੇ ਆ ਲੱਗੇ ਪਏ ਆ ਦਲਵੀਰ, ਇਹਨਾਂ ਦੀ ਹੈਗੀ
ਉਹ ਨਹੀਂ, ਲੋਕ ਦੂਏ ਤੀਏ ਸਾਲ ਪਟਾਈ ਜਾਂਦੇ ਆ, ਕੋਈ ਚੌਥਾ ਪੰਜਵਾਂ ਹੋਣਾ ਹੀ ਦਿੰਦਾ।
ਹੁਣ ਇਹ ਦਿੰਦਾ ਬੂਟਾ ਟਕਾ ਕੇ ਪਟਾਵੇ ਐ ਨਜਾਚੇ
ਤੀਏ ਸਾਲ ਚੌਥੇ ਸਾਲ ਚ ਪਟਾ ਦੇਣੇ। ਨਹੀਂ ਨਹੀਂ, ਜੇ ਲੋੜ ਆ
ਅੱਜ ਗਾਹਕ ਹੋ
ਉਹ ਯਾਰ ਰੇਟ ਹੈਗਾ ਯਾਰ, ਵਟਾ ਦੇ ਯਾਰ,
ਬੰਦੇ ਜਾਂ ਪਟਾ ਦੇਵੇ,
ਹੈ।
ਯਾਰ ਰੇਟ ਆ।
ਜੇ ਲੋੜ ਆ ਯਾਰ ਨਾਲੇ।
ਰੇਟ ਇਹ ਉਹੀ ਕਹਿੰਦਾ ਮੈਂ।
ਹਾਂ।
ਉਹ ਰੇਟ ਪੈ ਗਿਆ ਨਾ, ਫੇਰ ਚਮਕ ਗਿਆ ਗਾਹਕ, ਫੇਰ ਘੁੰਮਣ ਲੱਗ ਗਿਆ ਹੁਣ, ਹੈਨਾ।
ਹਾਂ ਆ ਬੰਦੇ ਆ ਖਾਸੇ ਬੰਦੇ।
ਹੂੰ ਹਾਂ।
ਅੱਜ ਮੇਰੇ ਪਾ ਵੀ ਆਇਆ ਤਾਂ ਠੇਕੇਦਾਰ, ਮੈਂ ਕਿਹਾ ਯਾਰ ਤੂੰ ਲੇਟ ਹੋ ਗਿਆ, ਮੈਂ ਸੌਦਾ ਕਰਾ ਦਿੱਤਾ ਸੀ ਸੀਪੇ ਵਾਲੇ ਬਬੂਲਰਾਂ ਦਾ ਹੋ ਗਿਆ ਸੌਦਾ।
ਹਾਂ ਹਾਂ
ਹੋ ਗਿਆ।
ਹਾਂ,
ਦੋ ਪੈਂਹਠ ਦਾ,
ਕਿੰਨੇ ਦਾ?
ਦੋ ਲੱਖ ਚਾਲੀ ਦਾ,
ਕਿੰਨੇ ਬੂਟੇ ਦੇ?
ਚਾਲੀ ਪੈਂਹਠ ਦਾ ਹੋਇਆ, ਪੈਂਹਠ ਦਾ ਕਹਿੰਦਾ ਤੂੰ, ਡੇਢ ਢਾਈ ਕਹਿੰਦਾ ਤਾ।
ਪੈਂਹਠ ਦਾ ਹੋਇਆ, ਪਤਾ ਚਾਲੀ ਪੈਂਹਠ ਦਾ ਹੋਇਆ। ਆਹ ਇੱਥੇ ਹੀ ਹੋਇਆ, ਮੈਨੂੰ ਨਹੀਂ ਪਤਾ ਇੰਨਾ ਖਾਸ ਨਹੀਂ ਵੀ ਹੋ ਗਿਆ ਗੱਲ ਸੌਦਾ ਉਹਨਾਂ ਦਾ।
ਹਾਂ ਚੱਲ ਵਧੀਆ।
ਮੈਂ ਕਿਹਾ ਯਾਰ ਤਾਂ ਉਹ ਸੌਦਾ ਹੋ ਗਿਆ ਯਾਰ, ਕਹਿੰਦਾ ਹੋਰ ਦੱਸਦੀ। ਮੈਂ ਕਿਹਾ ਹੁਣ ਹੋਰ ਦੇ ਖੜੀ ਆ ਕਣਕ, ਅਗਲੇ ਨੇ ਵੱਢ ਕੇ ਵੇਚਣੇ ਆ ਬਾਈ, ਠੀਕ ਨਹੀਂ ਗੱਲ। ਹੁਣ ਅਗਲਾ ਪਪੂਲਰਾਂ ਪਿੱਛੇ ਜੇ ਤੀਹ ਪੈਂਤੀ ਹਜ਼ਾਰ ਦੀ ਕਣਕ ਥੋੜ੍ਹਾ ਖਰਾਬ ਕਰੂਗਾ।
ਨਾ ਜੀ ਨਾ, ਇਹ ਤਾਂ ਹੈ ਇਸ ਤਰ੍ਹਾਂ।
ਹੁਣ ਤਾਂ ਨਿਸਰਿਆ ਹੀ ਕਣਕ, ਫੇਰ ਪਹਿਲਾਂ ਤਾਂ ਅਗਲਾ ਗੁੱਜਰਾਂ ਨੂੰ ਪੜਾਉਂਦਾ, ਹੁਣ ਗੁੱਜਰਾਂ ਨੇ ਵੀ ਪਾਉਣੀ, ਨਿਸਰੀ ਵੀ ਕਣਕ ਹੈ। ਹੈਂ,
ਇੱਕ ਹੋਰ ਆ ਤੇ ਹੁਣ ਗੁੱਲੀ ਡੰਡਾ ਬਹੁਤ ਨਿਕਲਣ ਲੱਗ ਗਿਆ ਉੱਪਰ।
ਨਿਕਲਣਾ ਹੀ ਆ ਹੁਣ ਜਿਹੜਾ ਹੈਗਾ ਵਿੱਚ।
ਪਹਿਲਾਂ ਨਹੀਂ ਤਾਂ ਦੇਖ ਲੈ ਜਮਾ ਵੀ ਹਿੱਲਿਆ ਨਹੀਂ ਜਮਾ ਵੀ, ਨਾ ਸਨਕੋਰ ਪਾਈ ਵੀ ਤੀ ਜਦ ਤਾਂ ਸਾਲਾ ਹਿੱਲਿਆ ਹੀ ਨਹੀਂ ਆ ਜਦ ਆਹ ਹੁਣ ਹੁਣ ਮੈਂ ਕਹਿੰਦਾ ਪੰਜ ਦਸ ਦਿਨ ਤੇ ਨਿਕਲਣਾ ਸ਼ੁਰੂ ਹੋਇਆ
ਹੂੰ
ਹੁਣ ਫਿਰ
ਉੱਪਰ।
ਨਿਕਲਣਾ ਹੀ ਆ ਹੁਣ, ਉਹਦਾ ਉਹਦਾ ਟਾਈਮ ਹੋ ਗਿਆ ਹੁਣ।
ਨਿਸਰਿਆ ਉਹ ਪੱਗ ਜੀ ਬੰਨੀ ਆ ਉਹਨੇ।
ਹਾਂ ਹੁਣ ਆਏ ਭੱਜਦਾ ਉੱਪਰ ਨੂੰ।
ਹੁਣ ਕਣਕ ਵੀ ਨਿਸਰ ਲਈ, ਇਹਨੇ ਵੀ ਨਿਸਰਨਾ ਤਾਂ ਇਹ ਆਪਣਾ ਉੱਪਰ ਨਿਕਲਿਆ ਹੁਣ ਕਣਕ ਤੇ।
ਹੂੰ
ਇੱਥੇ ਅਸੀਂ ਨਾ ਦੇਖਿਆ, ਇੱਥੇ ਵੀ ਖਾਸਾ ਆਹ ਜਸਵੀਰ ਦੇ, ਇਹ ਪਤਾ ਨਹੀਂ ਸਪਰੇਅ ਕਰੀ ਨੇ, ਪਤਾ ਨਹੀਂ ਨਹੀਂ ਹੈਗਾ ਖਾਸਾ।
ਹਾਂ ਜਸਵੀਰ ਦੇ ਹੁਣ ਸਾਰੇ ਨਿਕਲਿਆ ਮੇਰੇ, ਸਾਰੇ ਨਿਕਲ ਆਇਆ, ਪਰ ਇੰਨਾ ਨਹੀਂ ਹੈਗਾ, ਪਰ ਹੈ ਥੋੜਾ ਹੀ ਆ।
ਸਾਰਿਆਂ ਦੇ ਨਿਕਲਣਾ ਹੁਣ। ਹੂੰ
ਬਾਕੀ ਹੁਣ ਚਾਚੇ ਇਹਨਾਂ ਨੇ ਟਰੈਸਰ ਨੂੰ ਵੀ ਦੇ ਲਿਆ ਤੇਲ, ਉਹ ਖੜਾ ਚਮਕਾ ਕੇ ਧੋਇਆ ਤਾਂ ਨਹੀਂ ਧੋਤਾ ਹਨਾ।
ਕਿਆ ਤੂੰ ਤੂੰ ਆ ਕੇ ਖੜਾ ਹੈ ਪਤਾ ਇਹ ਇਹ ਤਾਂ ਆਪਾਂ ਕਰਦਾ ਪਿਆ ਮੜਾ ਜਾ।
ਹੂੰ ਨਾ ਹੁਣ ਧੋਤਾ ਫੇਰ
ਨਾ ਨਾ ਧੋਤਾ ਨਹੀਂ, ਇਹਦਾ ਧੋਣਾ ਕਿਆ ਤਾਂ ਹੁਣ ਧੋ ਆ ਕੇ ਖੜਾ ਤਾਂ ਪੱਲੀ ਪਾ ਕੇ ਝਰਨਾ ਸੌਣਾ।
ਹੁਣ ਇਹਦਾ ਕੰਮ ਕਿਆ ਕਰਾਉਣਾ?
ਤੂੜੀ ਰੀਣ ਬਣਾਉਂਦਾ ਥੋੜੀ ਜਿਹੀ।
ਅੱਛਾ, ਪਿਛਲੀ ਵਾਰੀ ਆਏ ਉਹ ਧੋਖਾ ਹੀ ਕਰੀ ਗਏ।
ਧੋਖਾ ਸੀ ਤਾਂ ਨਹੀਂ ਕਰਿਆ ਹੈਗਾ।
ਹਾਂ
ਹੁਣ ਪਹਿਲੀ ਵਾਰ ਪਤਾ ਹੀ ਨਹੀਂ ਤਾਂ ਵੀ ਕਿਹਾ ਜਾ, ਹੁਣ ਹੁਣ ਪਤਾ ਲੱਗਿਆ ਵੀ ਤੂੜੀ ਰੀਣ ਪਤਲੀ ਹੈ ਇਹਦੀ।
ਬਸ ਬਾਈ, ਬਾਕੀ ਜੋ ਮਰਜ਼ੀ ਕਰੀ ਜਾਇਓ, ਸਾਨੂੰ ਤੂੜੀ ਬਣਾਉਣੀ ਮਾੜੀ ਚੰਗੀ ਆ, ਪਰ ਆਪਣੇ ਬੰਦੇ ਸਾਂਭ ਕੇ ਰੱਖਿਓ।
ਹੂੰ ਸੱਚ ਲੈ
ਉਹਨੂੰ ਪਹਿਲਾਂ ਕਲਾਸਾਂ ਲਵਾ ਦਿਓ ਉਹਦੀਆਂ, ਮਜ਼ਾਕ ਦੀ ਗੱਲ ਨਹੀਂ, ਇੱਕ ਮੌਕਾ ਮਿਲ ਗਿਆ, ਬਾਰ ਬਾਰ ਮੌਕੇ ਨਹੀਂ ਮਿਲਦੇ ਹੁੰਦੇ।
ਹੁਣ ਨਹੀਂ ਛੇੜਦਾ, ਹੁਣ ਨਹੀਂ ਜ਼ਿਆਦਾ ਆਉਂਦਾ
ਹੈਂ, ਹੁਣ ਤਾਂ ਉਹਨੇ ਸਟਾਰਟ ਕਰਕੇ ਪਰਾਂ ਬਹਿ ਜੇ ਕਰਨਾ ਪੜਦੇ ਵੀ।
ਹੁਣ ਤਾਂ ਟਰੈਕਟਰ
ਇਹ ਤਾਂ ਕੁਦਰਤੀ ਹੁੰਦਾ ਇਹ ਕੰਮ, ਇਹ ਜਾਂ ਹੁੰਦਾ ਇਹ ਹੁੰਦਾ ਹੈਗਾ।
ਨਹੀਂ ਹੁੰਦਾ ਹੈਗਾ, ਪਰ ਫਿਰ ਵੀ।
ਹੁਣ ਆਹ ਕੜੇ ਜਿਹੜੇ ਪਾਏ ਵੇ ਨਾ, ਇਹ ਠੀਕ ਹੈ, ਇਹ ਪਾਉਣਾ ਆਪਣੇ ਆਪਾਂ ਨੂੰ ਧਰਮ 'ਚ ਦੱਸਿਆ ਵੀ ਕੜਾ ਪਾਓ,
ਹੂੰ
ਹੂੰ
ਪਾਉਣਾ ਵੀ ਚਾਹੀਦਾ ਸਿੱਖ ਬੰਦੇ ਨੂੰ, ਸਮਝਿਆ?
ਹੂੰ
ਇਹਨੂੰ ਜਦ ਕੰਮ ਕਰਨਾ, ਇਹਨੂੰ ਖੋਲ ਕੇ ਗੇਜਮਾ ਪਾ ਲਓ,
ਹੂੰ
ਨਾ ਉੱਪਰ ਚੜਾ ਲਓ ਯਾਰ,
ਇਹ ਆ ਉੱਪਰ ਚੜਾ ਲਓ ਐ, ਉਹਦੇ ਥੱਲੇ ਆਹ ਬਟਨ ਤਾਰੋ, ਆਹ ਆਹ ਇਹਨੂੰ ਐ ਲਾ ਲਓ ਬਟਨ, ਇਹਦੇ ਬਾਹਰ ਨਹੀਂ ਨਿਕਲਦਾ ਫਿਰ ਇਹ, ਸਮਝਿਆ?
ਹੂੰ ਹੂੰ
ਜਾਂ ਹੁਣ ਆਪਣਾ ਇੱਥੇ ਰੱਖ ਕੇ ਬਟਨ ਲਾਉਣਾ ਐ, ਫਿਰ ਇਹਨੇ ਬਾਹਰ ਹੀ ਰਹਿਣਾ।
ਉਹ ਆਹੋ, ਇੰਨੀ ਕੁ ਤੁੱਕੜੀ ਜੀ ਫਸ ਗਈ, ਉਹਨੇ ਐਂ ਖਿੱਚ ਲੈਣਾ।
ਬਾਬਾ ਖਿੱਚ ਲਿਆ, ਕੜੇ ਨੇ ਖਿੱਚਿਆ,
ਹੂੰ
ਕੜੇ ਨੇ ਖਿੱਚਿਆ ਕੜਾ। ਜਦ ਇਹ ਮਸ਼ੀਨਰੀ ਦਾ ਕੰਮ ਕਰਨਾ ਨਾ, ਕੜਾ ਖੋਲਣਾ ਚਾਹੀਦਾ, ਪਰ ਆਪਾਂ ਗੌਰ ਨਹੀਂ ਕਰਦੇ।
ਨਹੀਂ ਕਰਦੇ ਆਪਾਂ ਯਾਰ, ਆਹੀ ਤਾਂ ਪੰਜਾਬੀਆਂ ਦੀ ਉਹ ਆ, ਜਦ ਕੰਮ ਹੋ ਗਿਆ ਫਿਰ ਯਾਦ ਕਰਦੇ ਵੀ ਲੈ ਵੀ ਲੈ ਆਹ ਗਲਤੀ ਹੋਈ ਆ ਸਾਤੋਂ,
ਹਾਂ
ਵੀ ਫਸ ਗਏ।
ਹੈਂ ਫਸ ਗਏ ਹੁਣ।
ਹੋਰ
ਬਾਕੀ ਭਾਈ ਹੁਣ ਕੱਲ੍ਹ ਨੂੰ ਮਾਰਦੇ ਪਲਟਾਵੇਂ, ਜੇ ਰਾਤ ਨੂੰ ਟਾਈਮ ਲੱਗ ਗਿਆ ਤਾਂ ਰਾਤ ਨੂੰ ਮਾਰ ਦੇਣੇ ਭਈਆਂ ਪਰ।
ਚੱਲ ਹੁਣ ਤੂੰ
ਹੁਣ ਦੇਖਦੇ ਗੱਲ ਵੜਦੇ ਆ, ਆਉਣੇ ਵਾਲੇ ਕਹਿੰਦਾ ਆ ਗਏ ਕਹਿੰਦਾ ਅੱਜ।
ਜੇ ਤੂੰ ਰਾਤ ਨੂੰ ਮਾਰਦਾ ਨਾ ਪਟਾਮੇ ਅੱਜ, ਵਧੀਆ ਰਹੂੰਗਾ।
ਹਾਂ ਹੂੰ ਸਵੇਰੇ ਮੈਂ ਹਲ ਮਾਰ ਕੇ ਲੇਜ਼ਰ ਕਰਾ ਦੂੰਗਾ।
ਲੇਜ਼ਰ ਚਾਹੇ ਹੋਵੇ ਹੀ ਨਾ, ਜੇ ਪਟਾਵੇਂ ਵੱਜ ਗਏ ਨਾ, ਪਾਣੀ ਖਾ ਜਾਣਾ ਤੇਰਾ। ਜੇ ਪੈ ਵੀ ਗਿਆ ਮਾੜਾ ਮੋਟਾ, ਜੇ
ਹੂੰ।
ਇਹ ਵੀ ਹੈ
ਹੁਣ ਪੈ ਗਿਆ, ਤੇਰੀ ਲੀ ਵੀ ਭਰ ਜਾਣੀ, ਸਭ ਕੁਝ ਭਰ ਜਾਣਾ ਉੱਥੇ। ਉਹ ਲੀ ਤਾਂ ਸੁੱਕਣੀ ਨੂੰ ਥੋੜੀ ਬਾਲਟੀ ਨਾਲ ਕੱਢਣਾ ਪੈਣਾ, ਬਾਲਟੀ ਨਾਲ ਕੱਢਣਾ ਪੈਣਾ ਉਹ।
ਨਾ ਫੇਰ ਤਾਂ ਲੀ ਨਹੀਂ ਸੁੱਕਣੀ, ਲੀ ਨਹੀਂ ਸੁੱਕਣੀ,
ਜੇ ਅੱਜ ਰਾਤ ਨੂੰ ਮਾਰਨ ਤਾਂ ਮਾਰ ਦੇ, ਜੇ ਵੱਢ ਤੇ ਪਈਆਂ ਨੇ
ਉਹਦਾ ਟਾਈਟ ਹੋਊਗੀ। ਮੈਂ ਦੇਖਦਾ ਹੁਣ, ਚੱਲ ਉਹ ਕਹਿੰਦੇ ਕਹਿੰਦੇ ਆ ਰਹੇ ਹਾਂ ਅਸੀਂ ਭਈਏ, ਕਹਿੰਦੇ ਵੀ ਦੇਖਦਾ
ਬਸ ਫਿਰ ਵਢਾ ਕੇ ਨਾ ਉਹਨੂੰ ਭਰੀਆਂ ਭਰੀਆਂ ਕੇ ਭਰੀਆਂ ਕੇ ਪਰਾਂ ਕਢਾ ਦੇ, ਰਾਤ ਨੂੰ ਮਾਰ ਦੇ। ਰਾਤ ਨੂੰ ਕਿਹੜੇ ਮੋਗਰੀ ਮਾਰਨੀ ਆ।
ਹਾਂ ਟਰਾਲੇ 'ਚ ਮੈਂ ਹੁਣ ਲਿਆਉਣਾ ਟਰਾਲਾ ਪੰਜ ਮਿੰਟ 'ਚ, ਡੇਢ ਸੌ ਕੁਆਂਟਲ ਵਾਲਾ।
ਹੋਰ ਕਿਆ, ਹੋਰ ਕਿਆ। ਹਾਂ,
ਹੂੰ ਠੀਕ ਆ ਜੀ, ਬਾਕੀ ਤੁਹਾਨੂੰ ਦਿਖਾਉਂਦੇ ਕੱਲ੍ਹ ਨੂੰ ਕਿਵੇਂ ਹੁੰਦਾ ਪ੍ਰੋਗਰਾਮ।
ਜੇ ਸੁੱਕ ਪਕਾ ਰਿਹਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।